ਆ ਜਾਊਗਾ ਚਿਹਰਾ, ਹਾਲੇ ਪਾਰਟੀ ਦੇ ਮੇਰੇ ਖਿਆਲ ਮੈਂ ਇੱਕ ਆਧੇ ਦਿਨ 'ਚ ਫੈਸਲਾ ਕਰ ਲੈਣਾ ਹੈ। ਪਰ ਜਿਵੇਂ ਮੈਂ ਕਿਹਾ ਹੈ, ਸਾਡਾ ਤੇ ਸਿੰਬਲ ਹੈ ਕਮਲ ਦਾ ਫੁੱਲ, ਤੇ ਉਸ ਚਿਹਰਾ ਸਾਡੇ ਕੋਲ ਤਾਂ ਆਪਣਾ ਉਮੀਦਵਾਰ ਤਾਂ ਆ ਹੀ ਗਿਆ। ਆਪਾਂ ਤਾਂ ਕਮਲ ਦੇ ਫੁੱਲ ਨੂੰ ਜਿਤਾਉਣਾ ਹੈ ਤੇ ਆਪਾਂ ਉਸ ਨਜ਼ਰੀਏ ਤੋਂ ਕੰਮ ਕਰ ਰਹੇ ਹਾਂ ਆਪਣਾ। ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਹੈ। ਅੱਜ ਸਾਡੇ ਨਾਲ ਸਾਡੇ ਆਜ਼ਾਦ ਜੋ ਇੱਥੇ ਐਮਸੀ ਜਿੱਤੇ ਹੈ, ਅਸ਼ਵਨੀ ਜੀ ਸ਼ਾਮਿਲ ਹੋਏ ਆ, ਤੇ ਤੁਹਾਨੂੰ ਦਿਖ ਰਿਹਾ ਮਾਹੌਲ ਪੰਜਾਬ ਦੇ ਵਿੱਚ ਕੀ ਹੈ। ਲੋਕ ਸਾਡੇ ਕੰਨੀ ਦੇਖ ਰਹੇ, ਪਾਵਰ ਸਾਡੇ ਕੋਲ ਹੈ ਨਹੀਂ, ਪਰ ਲੋਕ ਸਾਡੇ ਕੰਨੀ ਦੇਖ ਰਹੇ, ਕਿਉਂਕਿ ਲੋਕਾਂ ਨੂੰ ਯਕੀਨ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜੋ ਹਿੰਦੁਸਤਾਨ ਦੇ ਲਈ ਕੀਤਾ ਹੈ ਪਿਛਲੇ 10 ਸਾਲ, ਅੱਗੇ ਵੀ 5 ਸਾਲ ਹੋਰ ਹਿੰਦੁਸਤਾਨ ਦੇ ਲੋਕ ਉਹਨਾਂ ਨੂੰ ਦੇ ਰਹੇ ਹੈ। ਔਰ ਪੰਜਾਬ ਦੇ ਵੀ ਲੋਕ ਇਸ ਵਾਰ ਮੋਦੀ ਸਾਹਿਬ ਨੂੰ ਮੌਕਾ ਦੇਣਾ ਚਾਹ ਰਹੇ ਹੈ ਔਰ ਮੈਨੂੰ ਯਕੀਨਨ ਹੈ ਕਿ ਪੰਜਾਬ ਦਾ ਰੁਖ ਆਪਾਂ ਬਦਲਾਂਗੇ।
ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਚੋਣ ਲੜੇਗੀ ਭਾਜਪਾ?
10 ਸਾਲ ਦੀ ਜੋ ਪ੍ਰਾਪਤੀਆਂ ਹੈ, ਆਪਾਂ ਲੋਕਾਂ ਨੂੰ ਦੱਸਾਂਗੇ ਮੋਦੀ ਸਾਹਿਬ ਦੇ। 42 ਐਸੀ ਸਕੀਮਸ ਹਾਂ ਜੋ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਯੋਜਨਾਵਾਂ ਤੇ ਇੱਥੇ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ ਮਿਲ ਰਹੀ ਹੈ, ਉਹ ਗੱਲਾਂ ਆਪਾਂ ਦੱਸਾਂਗੇ। ਤੁਹਾਨੂੰ ਯਾਦ ਹੋਣਾ ਹੈ, ਕਈ ਮਹੀਨਾ ਪਹਿਲਾਂ ਮੋਦੀ ਸਾਹਿਬ ਦੀ ਜੋ ਗਾਰੰਟੀ ਵੈਨ ਹਾਂ, ਉਹ ਵੀ ਆਈ ਸੀ ਪਿੰਡ-ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਉਹਨਾਂ ਨੇ ਪ੍ਰਚਾਰ ਕਰਕੇ ਗਏ ਕਿ ਕੀ ਕੰਮ ਕੀਤੇ ਆ। ਅੱਜ ਕਈ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੋ ਸਕੀਮਾਂ, ਜੋ ਸਹੂਲਤਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਮਿਲ ਰਹੀ ਹੈ, ਉਹ ਵੀ ਮੋਦੀ ਸਾਹਿਬ ਦੀ ਦੇਣ ਹੈ। ਤਾਂ ਉਹ ਗੱਲਾਂ ਆਪਾਂ ਦੁਬਾਰਾ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਔਰ ਮੈਨੂੰ ਯਕੀਨ ਹੈ ਕਿ ਲੋਕ ਸਾਡੇ ਕੰਨੀ ਦੇਖ ਕੇ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਜਿਤਾਉਣਗੇ।
ਪਿੰਡ ਪਿੰਡ ਜਾ ਰਹੇ ਹੋ ਚੋਣ ਮੁਹਿੰਮ ਅੱਗੇ ਤੇਜ਼ ਕਰਨ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ ਔਰ ਲੋਕ ਸਾਡੇ ਨਾਲ ਹੈ ਔਰ ਲੋਕ ਸਾਨੂੰ ਮੌਕਾ ਦੇਣਗੇ।
ਕੌਂਸਲਰ ਨੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਜੁਆਇਨਿੰਗ ਲੈ ਕੇ ਕੀ ਕਹੋਗੇ?
ਬਹੁਤ ਖੁਸ਼ੀ ਹੈ ਮੈਨੂੰ। ਇਸ ਕਰਕੇ ਮੈਂ ਤਾਂ ਛੁਪ ਛੁਪ ਕੇ ਆਇਆ ਆਇਆ, 2 ਘੰਟੇ ਲੇਟ ਆ, ਪਰ ਫਿਰ ਵੀ ਮੈਂ ਆਇਆ ਕਿਉਂਕਿ ਮੈਨੂੰ ਪਤਾ ਹੈ ਕਿ ਇਹ ਹੀਰਾ ਹੈ ਔਰ ਸਾਡੀ ਪਾਰਟੀ ਨੂੰ ਕਿੰਨਾ ਇਹਦਾ ਬੈਨੀਫਿਟ ਮਿਲੇਗਾ।
ਇਹ ਤਾਂ ਲੋੜ ਹੀ ਨਹੀਂ ਹੈਗੀ। ਦੇਸ਼ ਵਿਦੇਸ਼ਾਂ 'ਚ ਇੱਕ ਜਿਹੜੀ ਚੱਲ ਰਹੀ ਹੈ, ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, ਭਗਵਾਨ ਰਾਮ ਜੀ ਦੀ ਲਹਿਰ ਚੱਲ ਰਹੀ ਹੈ, ਦੇਖਣ ਤਾਂ ਲੋੜ ਨਹੀਂ। ਇਹ ਤਾਂ ਮੈਂ ਅੱਜ ਆਇਆ, ਜਿਵੇਂ ਖੰਨਾ ਸਾਹਿਬ ਨੇ ਕਿਹਾ, 5-7 ਦਿਨਾਂ ਵਿੱਚ ਬਹੁਤ ਕੁਝ ਹੋਣਾ ਹੈ। ਸਾਰੇ ਵਾਰਡ ਵੀ ਆ ਸਕਦਾ, ਮੇਰਾ ਇਹ ਨਹੀਂ ਪਤਾ ਮੈਂ ਸਾਰੇ ਵਾਰਡ ਨੂੰ ਜੁਆਇਨ ਕਰਾਵਾਂ। ਮੇਰਾ ਤਾਂ ਇੰਨਾ ਕਿ ਉਹ ਜਿਹੜਾ ਸੇਵਾਦਾਰ ਨਾਤੇ ਆ। ਬਾਕੀ ਦੇਖਦੇ ਜਾਓ, ਹਾਲੇ ਤਾਂ ਚਾਹ ਵਾਲਾ, ਜਿੱਦੇ ਗਾਏ ਵਾਲਾ ਆ ਗਿਆ, ਤੁਹਾਨੂੰ ਪਤਾ ਹੀ ਹੈ ਫਿਰ।
ਆ ਜਾਊਗਾ ਚਿਹਰਾ, ਹਲੇ ਪਾਰਟੀ ਦੇ ਮੇਰੇ ਖਿਆਲ ਮੈਂ ਇੱਕ ਆਧੇ ਦਿਨ 'ਚ ਫੈਸਲਾ ਕਰ ਲੈਣਾ। ਪਰ ਜਿਵੇਂ ਮੈਂ ਕਿਹਾ ਹੈ, ਸਾਡਾ ਤੇ ਸਿੰਬਲ ਹੈ ਕਮਲ ਦਾ ਫੁੱਲ, ਤੇ ਉਸ ਚਿਹਰਾ ਸਾਡੇ ਕੋਲ ਤਾਂ ਆਪਣਾ ਉਮੀਦਵਾਰ ਤਾਂ ਆ ਹੀ ਗਿਆ। ਆਪਾਂ ਤਾਂ ਕਮਲ ਦੇ ਫੁੱਲ ਨੂੰ ਜਿਤਾਉਣਾ ਹੈ ਤੇ ਆਪਾਂ ਉਸ ਨਜ਼ਰੀਏ ਤੋਂ ਕੰਮ ਕਰ ਰਹੇ ਹਾਂ ਆਪਣਾ। ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਹੈ। ਅੱਜ ਸਾਡੇ ਨਾਲ ਸਾਡੇ ਆਜ਼ਾਦ ਜੋ ਇੱਥੇ ਐਮਸੀ ਜਿੱਤੇ ਹੈ, ਅਸ਼ਵਨੀ ਜੀ ਸ਼ਾਮਿਲ ਹੋਏ ਆ, ਤੇ ਤੁਹਾਨੂੰ ਦਿਖ ਰਿਹਾ ਮਾਹੌਲ ਪੰਜਾਬ ਦੇ ਵਿੱਚ ਕੀ ਹੈ। ਲੋਕ ਸਾਡੇ ਕੰਨੀ ਦੇਖ ਰਹੇ, ਪਾਵਰ ਸਾਡੇ ਕੋਲ ਹੈ ਨਹੀਂ, ਪਰ ਲੋਕ ਸਾਡੇ ਕੰਨੀ ਦੇਖ ਰਹੇ, ਕਿਉਂਕਿ ਲੋਕਾਂ ਨੂੰ ਯਕੀਨ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜੋ ਹਿੰਦੁਸਤਾਨ ਦੇ ਲਈ ਕੀਤਾ ਹੈ ਪਿਛਲੇ 10 ਸਾਲ, ਅੱਗੇ ਵੀ 5 ਸਾਲ ਹੋਰ ਹਿੰਦੁਸਤਾਨ ਦੇ ਲੋਕ ਉਹਨਾਂ ਨੂੰ ਦੇ ਰਹੇ ਹੈ। ਔਰ ਪੰਜਾਬ ਦੇ ਵੀ ਲੋਕ ਇਸ ਵਾਰ ਮੋਦੀ ਸਾਹਿਬ ਨੂੰ ਮੌਕਾ ਦੇਣਾ ਚਾਹ ਰਹੇ ਹੈ ਔਰ ਮੈਨੂੰ ਯਕੀਨਨ ਹੈ ਕਿ ਪੰਜਾਬ ਦਾ ਰੁਖ ਆਪਾਂ ਬਦਲਾਂਗੇ।
ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਚੋਣ ਲੜੇਗੀ ਭਾਜਪਾ?
10 ਸਾਲ ਦੀ ਜੋ ਪ੍ਰਾਪਤੀਆਂ ਹਾਂ, ਆਪਾਂ ਲੋਕਾਂ ਨੂੰ ਦੱਸਾਂਗੇ। ਮੋਦੀ ਸਾਹਿਬ ਦੇ 42 ਐਸੀ ਸਕੀਮਸ ਹਾਂ ਜੋ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਯੋਜਨਾਵਾਂ ਤੇ ਇੱਥੇ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ ਮਿਲ ਰਹੀ ਹੈ, ਉਹ ਗੱਲਾਂ ਆਪਾਂ ਦੱਸਾਂਗੇ। ਤੁਹਾਨੂੰ ਯਾਦ ਹੋਣਾ ਹੈ, ਕਈ ਮਹੀਨਾ ਪਹਿਲਾਂ ਮੋਦੀ ਸਾਹਿਬ ਦੀ ਜੋ ਗਾਰੰਟੀ ਵੈਨ ਹਾਂ, ਉਹ ਵੀ ਆਈ ਸੀ ਪਿੰਡ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਉਹਨਾਂ ਨੇ ਪ੍ਰਚਾਰ ਕਰਕੇ ਗਏ ਕਿ ਕੀ ਕੰਮ ਕੀਤੇ ਆ। ਅੱਜ ਕਈ ਲੋਕਾਂ ਨੂੰ ਇਹ ਨਹੀਂ ਪਤਾ ਕਿ ਜੋ ਸਕੀਮਾਂ, ਜੋ ਸਹੂਲਤਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਮਿਲ ਰਹੀ ਹੈ, ਉਹ ਵੀ ਮੋਦੀ ਸਾਹਿਬ ਦੀ ਦੇਣ ਹੈ। ਤਾਂ ਉਹ ਗੱਲਾਂ ਆਪਾਂ ਦੁਬਾਰਾ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਔਰ ਮੈਨੂੰ ਯਕੀਨ ਹੈ ਕਿ ਲੋਕ ਸਾਡੇ ਕੰਨੀ ਦੇਖ ਕੇ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਜਿਤਾਉਣਗੇ।
ਪਿੰਡ ਪਿੰਡ ਜਾ ਰਹੇ ਹੋ ਚੋਣ ਮੁਹਿੰਮ ਅੱਗੇ ਤੇਜ਼ ਕਰਨ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ ਔਰ ਲੋਕ ਸਾਡੇ ਨਾਲ ਹੈ ਔਰ ਲੋਕ ਸਾਨੂੰ ਮੌਕਾ ਦੇਣਗੇ।
ਕੌਂਸਲਰ ਨੇ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ, ਜੁਆਇਨਿੰਗ ਲੈ ਕੇ ਕੀ ਕਹੋਗੇ?
ਬਹੁਤ ਖੁਸ਼ੀ ਹੈ ਮੈਨੂੰ, ਇਸ ਕਰਕੇ ਮੈਂ ਤਾਂ ਛੁਪ ਛੁਪ ਕੇ ਆਇਆ ਆਇਆ 2 ਘੰਟੇ ਲੇਟ ਆ, ਪਰ ਫਿਰ ਵੀ ਮੈਂ ਆਇਆ ਕਿਉਂਕਿ ਮੈਨੂੰ ਪਤਾ ਹੈ ਕਿ ਇਹ ਹੀਰਾ ਹੈ ਔਰ ਸਾਡੀ ਪਾਰਟੀ ਨੂੰ ਕਿੰਨਾ ਇਹਦਾ ਬੈਨੀਫਿਟ ਮਿਲੇਗਾ।
ਇਹ ਤਾਂ ਲੋੜ ਹੀ ਨਹੀਂ ਹੈਗੀ। ਦੇਸ਼ ਵਿਦੇਸ਼ਾਂ 'ਚ ਇੱਕ ਜਿਹੜੀ ਚੱਲ ਰਹੀ ਹੈ, ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, ਭਗਵਾਨ ਰਾਮ ਜੀ ਦੀ ਲਹਿਰ ਚੱਲ ਰਹੀ ਹੈ, ਦੇਖਣ ਤਾਂ ਲੋੜ ਨਹੀਂ। ਇਹ ਤਾਂ ਮੈਂ ਅੱਜ ਆਇਆ, ਜਿਵੇਂ ਖੰਨਾ ਸਾਹਿਬ ਨੇ ਕਿਹਾ, 5-7 ਦਿਨਾਂ ਵਿੱਚ ਬਹੁਤ ਕੁਝ ਹੋਣਾ ਹੈ। ਸਾਰੇ ਵਾਰਡ ਵੀ ਆ ਸਕਦਾ, ਮੇਰਾ ਇਹ ਨਹੀਂ ਪਤਾ ਮੈਂ ਸਾਰੇ ਵਾਰਡ ਨੂੰ ਜੁਆਇਨ ਕਰਾਵਾਂ। ਮੇਰਾ ਤਾਂ ਇੰਨਾ ਕਿ ਉਹ ਜਿਹੜਾ ਸੇਵਾਦਾਰ ਨਾਤੇ ਆ। ਬਾਕੀ ਦੇਖਦੇ ਜਾਓ, ਹਾਲੇ ਤਾਂ ਚਾਹ ਵਾਲਾ, ਜਿੱਦੇ ਗਾਏ ਵਾਲਾ ਆ ਗਿਆ ਤੁਹਾਨੂੰ ਪਤਾ ਹੀ ਹੈ ਫਿਰ।